ਕੀ ਨਾਮ ਹੈ ਜੀ?
ਮੇਰਾ ਨਾਮ ਤਾਂ ਜੀ ਅਰੁਣ ਕੁਮਾਰ ਸਿੰਗਲਾ ਹੈ ਜੀ। ਆੜਤੀਆ ਐਸੋ ਆੜਤੀਆ, ਮੈਂ ਉਰੇ ਆੜ੍ਹਤ ਦੀ ਦੁਕਾਨ ਕਰਦਾ ਘੋੜੇ ਨਾਲ ਮੰਡੀ।
ਅਨੂ ਜੀ, ਕੀ ਸਮੱਸਿਆ ਕੀ ਹੈ ਘੋੜੇਨਾਗ ਮੰਡੀ ਦੇ ਵਿੱਚ?
ਸਮੱਸਿਆ ਜੈਨ ਸਾਹਿਬ, ਉਰੇ ਸਤਾਰਾਂ ਚਾਰ ਦੋ ਹਜ਼ਾਰ ਤੇਈ ਨੂੰ ਪਹਿਲੀ ਬੋਲੀ ਲੱਗੀ ਸੀ, ਅੱਜ ਸਤਾਰਾਂ ਤਰੀਕ ਪੰਜਵੇਂ ਮਹੀਨੇ ਦੀ ਹੋ ਗਈ। ਉਰੇ ਮੈਨੂੰ ਐਂ ਲੱਗਦਾ ਵੀਹ ਵੀਹ ਤੋਂ ਲੈ ਕੇ ਤੀਹ ਪਰਸੈਂਟ ਤੱਕ ਸਿਰਫ ਮਾਲ ਦੀ ਲਿਫਟਿੰਗ ਹੋਈ ਹੈ। ਮਾਲ ਦੀ ਲਿਫਟਿੰਗ ਨਾ ਹੋਣ ਕਰਕੇ ਸਾਰਾ ਮਾਲ ਨੀਚੋਂ ਖਰਾਬ ਹੋ ਰਿਹਾ, ਸਿਉਂਖ ਲੱਗੀ ਪਈ ਹੈ ਜੀ, ਬ- ਬਾਰਦਾਨਾ ਖਰ ਖਤਮ ਹੋਇਆ ਪਿਆ ਜੀ। ਇਹ ਜਿਹੜੀ ਲੇਬਰ ਹੈ, ਸਾਡੇ ਨਾਲ ਸੰਬੰਧਿਤ ਲੇਬਰ ਹੈ ਜੀ।
ਕਿੱਥੋਂ ਆਈ ਹੈ ਲੇਬਰ?
ਇਹ ਲੇਬਰ ਕੋਈ ਬਿਹਾਰ, ਯੂਪੀ ਦੀ ਲੇਬਰ ਹੈ। ਗਰੀਬ ਬੰਦੇ ਨੇ, ਇਹ ਆਪਣੇ ਪਿੰਡ ਜਾਣ ਤੋਂ ਬੈਠੇ ਨੇ, ਕਿਉਂਕਿ ਦੇਖੋ ਮਾਲ ਤਾਂ ਲੇਬਰ ਨੇ ਚੱਕਣਾ ਜੀ, ਉਨੀ ਦੇਰ ਤੱਕ ਘਰੇ ਜਾ ਨਹੀਂ ਸਕਦੇ ਜਿੰਨੇ ਤੱਕ ਮਾਲ ਨਹੀਂ ਲਿਫਟ ਹੋ ਰਿਹਾ। ਇਹ ਸਮੱਸਿਆ ਜੀ ਸਾਡੀ ਤਾਂ ਉਰੇ ਸਭ ਤੋਂ ਵੱਡੀ।
ਕਿੰਨਾ ਕਿੰਨਾ ਦਾ ਮਾਲ ਹੈ ਇਹ?
ਇਹ ਬ- ਖਰੀਦ ਏਜੰਸੀ ਮਾਰਕਫੈਡ ਦਾ ਮਾਲ ਹੈ ਜੀ।
ਮਾਰਕਫੈਡ ਨਾਲ ਗੱਲਬਾਤ ਹੋਈ?
ਅਸੀਂ ਜੀ ਕਈ ਵਾਰੀ ਜਾ ਕੇ ਆਏ ਹਾਂ ਜੀ, ਮੈਨੇਜਰ ਸਾਹਿਬ ਨੂੰ ਬੇਨਤੀ ਕੀਤੀ ਹੈ, ਪਰ ਉਹ ਇਹ ਕਹਿੰਦੇ ਨੇ ਕਿ ਇਹ ਕੋਈ ਸਿੱਲੋ ਗਡਾਊਨਾਂ ਦਾ ਮਸਲਾ ਹੈ, ਉਸ ਕਰਕੇ ਸਾਡੀ ਮਜਬੂਰੀ ਹੈ, ਅਸੀਂ ਇਸ ਦੇ ਪਿੱਛੇ ਲੱਗੇ ਹੋਏ ਹਾਂ।
ਨਹੀਂ, ਫਿਰ ਹੁਣ ਜ਼ਿੰਮੇਵਾਰੀ ਕਿਹਦੀ ਹੈ ਜਦ ਮਾਲ ਪਿਆ ਹੈ?
ਦੇਖੋ ਜੀ, ਇਹ ਤਾਂ ਹੁਣ ਮਹਿਕਮਾ ਹੀ ਦੱਸ ਸਕਦੇ ਆ। ਅਸੀਂ ਤਾਂ ਕੇਅਰ ਟੇਕਰ ਬਣ ਕੇ ਬੈਠੇ ਹੋਏ ਹਾਂ। ਅਸੀਂ ਤਾਂ ਇਹ ਲੇਬਰ ਨੂੰ ਟਿਕਾਇਆ ਹੋਇਆ, ਇਹਨਾਂ ਨੂੰ ਖਰਚਾ ਵਰਚਾ ਜਿੰਨਾ ਆਪਦੇ ਕਨੀ ਹੋ ਸਕਦਾ ਉਹ ਦੇ ਰਹੇ ਹਾਂ। ਅ, ਹੁਣ ਤਾਂ ਇਹ ਮਹਿਕਮੇ ਵਾਲੇ ਹੀ ਦੱਸ ਸਕਦੇ ਨੇ ਜੀ ਵੀ ਹੁਣ ਕੀ ਹੈ, ਸ਼ਾਰਟੇਜ ਪੈ ਰਹੀ ਹੈ ਜੀ। ਕੱਲ ਮੇਰੀ ਦੁਕਾਨ ਤੋਂ ਟਰੱਕ ਚੱਕਿਆ ਜੀ, ਉਹ ਕਹਿੰਦੇ ਜੀ ਪੰਜ ਕੁਇੰਟਲ ਸ਼ਾਰਟੇਜ ਹੈ ਜੀ ਇਸ ਦੀ। ਮੈਨੂੰ ਮੌਕੇ ਤੇ ਬਾਰਾਂ ਗੱਟਿਆਂ ਦਾ ਸ਼- ਗੇਟ ਪਾਸ ਘੱਟ ਦਿੱਤਾ ਗਿਆ ਜੀ।
ਸ਼ੋਰਟ ਸ਼ਾਰਟੇਜ ਦਾ ਮਤਲਬ ਕੀ ਹੈਗਾ?
ਸ਼ਾਰਟੇਜ ਜੀ ਕਹਿੰਦੇ ਮਾਲ ਸੁੱਕ ਗਿਆ ਜੀ ਉਰੇ ਪਿਆ ਪਿਆ।
ਉਹ ਮਾਲ ਵਜਨ ਘਟਣ ਕਰਕੇ?
ਹਾਂਜੀ ਹਾਂਜੀ ਹਾਂ।
ਉਹ ਫਿਰ ਕਿਹਨੂੰ ਪੈਂਦਾ, ਤੁਹਾਨੂੰ?
ਉਹ ਸਾਡੇ ਦੀ ਪੈ ਗਿਆ ਜੀ। ਉਹ ਬਾਰਾਂ ਗੱਟਿਆਂ ਦਾ ਗੇਟ ਪਾਸ ਮੇਰੀ ਦੁਕਾਨ ਤੋਂ ਜਦ ਘੱਟ ਗਿਆ, ਮੇਰੀ ਮੇਰੀ ਅ, ਉੱਥੇ ਪਹੁੰਚ ਘੱਟ ਹੋਈ ਹੈ ਜੀ।
ਹੁਣ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ?
ਅਸੀਂ ਤਾਂ ਜੀ ਸ- ਮਤਲਬ ਸਰਕਾਰ ਨੂੰ, ਅ, ਮਤਲਬ ਮਹਿਕਮੇ ਨੂੰ ਇਹੀ ਬੇਨਤੀ ਕਰਦੇ ਹਾਂ ਜੀ, ਮੰਗ ਕਰਦੇ ਹਾਂ ਕਿ ਸਾਡਾ ਮਾਲ ਜਲਦੀ ਤੋਂ ਜਲਦੀ ਪਹਿਲ ਦੇ ਆਧਾਰ ਤੇ ਘੋੜੇ ਨੂੰ ਮੰਡੀ ਚੱਕਿਆ ਜਾਵੇ ਜੀ, ਕਿਉਂਕਿ ਇੱਕ ਤਾਂ ਉਰੇ ਸਿਉਂਕ ਬਹੁਤ ਜ਼ਿਆਦਾ ਹੈ ਜੀ ਔਰ ਮਾਲ ਖਰਾਬ ਹੋ ਰਿਹਾ ਔਰ ਲੇਬਰ ਦਾ ਬਹੁਤ ਬੁਰਾ ਹਾਲ ਹੈ ਜੀ। ਲੇਬਰ ਵਿਹਲੀ ਬੈਠੀ ਹੈ, ਅੱਗੇ ਪੈਡੀ ਦਾ ਸੀਜ਼ਨ ਹੈ, ਇਹਨਾਂ ਨੇ ਜੀਰੀ ਲਗਾਉਣ ਜਾਣਾ ਵਿਚਾਰਿਆਂ ਨੇ। ਸਾਨੂੰ ਇਹਨਾਂ ਦੇ ਉੱਤੇ ਜ਼ਿਆਦਾ ਤਰਸ ਆ ਰਿਹਾ, ਸਾਡੇ ਨਾਲ ਤਾਂ ਚਲੋ ਜਿਹੜੀ ਬਣ ਰਹੀ ਹੈ ਉਹ ਬਣ ਰਹੀ ਹੈ। ਅਸੀਂ ਤਾਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਪਹਿਲ ਦੇ ਆਧਾਰ ਤੇ ਕੋਈ ਮਸਲਾ ਹੱਲ ਕਰਕੇ ਮਾਲ ਚੁਕਾਇਆ ਜਾਵੇ।
ਕੀ ਨਾਮ ਹੈ ਜੀ ਤੁਹਾਡਾ?
ਰਾਮਪਾਲ ਸਿੰਘ ਜੀ।
ਰਾਮਪਾਲ ਸਿੰਘ, ਪਿੰਡ ਕਿਹੜਾ ਹੈ?
ਘੋੜੇ ਦਾ ਜੀ।
ਕੀ ਸਮੱਸਿਆ ਆ ਰਹੀ ਹੈ ਇੱਥੇ?
ਸਮੱਸਿਆ ਸਾਰੀ ਸਮੱਸਿਆ ਜੀ, ਬਾਰਦਾਨਾ ਦਾ ਲਿਫਟਿੰਗ ਨਹੀਂ ਹੋ ਰਹੀ ਹੈਗੀ, ਨਾ ਕੋਈ ਗੱਡੀ ਆ ਰਹੀ ਹੈ ਉਰੇ। ਜੇ ਗੱਡੀ ਆਉਂਦੀ ਵੀ ਹੈ ਤਾਂ ਡਰਾਈਵਰ ਲੇਬਰ ਨੂੰ ਕਹਿੰਦਾ ਦੋ ਹਜ਼ਾਰ ਰੁਪਇਆ ਦਿਓ ਤਾਂ ਗੱਡੀ ਲੋਡ ਕਰਾਊਂਗਾ। ਲੇਬਰ ਵਾਲੇ ਕਿੱਥੋਂ ਦੇਣਗੇ ਦੋ ਹਜ਼ਾਰ ਰੁਪਇਆ ਉਹਨਾਂ ਨੂੰ?
ਨਹੀਂ, ਉਹਦਾ ਕਾਰਨ ਕੀ ਹੈ, ਉਹ ਕਿਉਂ ਮੰਗਦੇ ਆ?
ਕਾਰਨ ਉਹ ਕਹਿੰਦੇ ਨੇ ਸੀਲੋ 'ਚ ਜਾਂਦਾ ਮਾਲ ਵੀ ਉੱਥੇ ਤਿੰਨ ਤਿੰਨ ਚਾਰ ਚਾਰ ਦਿਨ ਗੱਡੀ ਨਹੀਂ ਵਿਹਲੀ ਹੁੰਦੀ। ਸਾਨੂੰ ਕੀ ਪੰਜਾਬ ਸਰਕਾਰ ਸੀਲੋ 'ਚ ਭੇਜੇ, ਪੰਜਾਬ ਸਰਕਾਰ ਗਡਾਊਨਾਂ 'ਚ ਰਹਾਏ, ਸਾਨੂੰ ਲੇਬਰ ਨੂੰ ਤਾਂ ਇਸ ਗੱਲ ਦੀ ਕੋਈ ਦਿੱਕਤ ਨਹੀਂ ਹੈਗੀ ਜੀ। ਅਸੀਂ ਤਾਂ ਮਾਲ ਲੋਡ ਕਰਨਾ ਹੈ, ਅੱਗੇ ਜਿੱਥੇ ਮਰਜ਼ੀ ਉਤਰੇ, ਜਿੱਥੇ ਮਰਜ਼ੀ ਨਾ ਉਤਰੇ।
ਕਿੰਨਾ ਕੁ ਮਾਲ ਜਿਹੜਾ ਮੰਡੀ 'ਚ ਪਿਆ?
ਮਾਲ ਤਾਂ ਦੇਖ ਲਓ ਤੁਹਾਡੇ ਸਾਹਮਣੇ ਚਾਲੀ ਪੰਜਾਹ ਹਜ਼ਾਰ ਬੋਰੀ ਤੋਂ ਉੱਤੇ ਪਈ ਹੈ।
ਗੱਡੀਆਂ ਕਿੰਨੀਆਂ ਕੁ ਹੁੰਦੀਆਂ?
ਗੱਡੀ ਇੱਕ ਜਾਂ ਦੋ, ਇੱਕ ਦਿਨ ਛੱਡ ਕੇ ਉਹ ਵੀ।
ਹੁਣ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਗੱਡੀਆਂ 'ਚ ਇਹ ਮਾਲ ਹੈ ਜਿਹੜਾ ਵੀਹ ਤਰੀਕ ਤੱਕ ਹਰ ਹਾਲਤ 'ਚ ਚੁੱਕਿਆ ਜਾਣਾ ਚਾਹੀਦਾ।
ਜੇ ਨਾ ਚੁੱਕਿਆ ਗਿਆ ਫਿਰ?
ਜੇ ਨਾ ਚੁੱਕਿਆ ਗਿਆ ਤਾਂ ਜ਼ੈਡ ਪੀ ਐਸ ਦੇ ਸਹਿਯੋਗ ਦੇ ਨਾਲ ਅਸੀਂ ਵੀਹ ਤਰੀਕ ਨੂੰ ਕੋਈ ਵੱਡਾ ਪ੍ਰੋਗਰਾਮ ਲਿਖਾਂਗੇ, ਉਸ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਤੇ ਪ੍ਰਸ਼ਾਸਨ ਦੀ ਹੋਊਗੀ।
क्या नाम है तुम्हारा?
मोहम्मद अफसार।
मोहम्मद अफसाद, ऐसे आज प्रोटेस्ट कर रहे हो, क्यों कर रहे हो?
क्योंकि हम लोग यहाँ मंडी में आए थे जी, और मंडी में आके बैठे हुए डेढ़ महीना से हम लोग यहाँ फंसे हुए हैं। बहुत परेशानी का सामना कर रहे हैं हम लोग, क्योंकि बीस बाईस तारीख को मंडी का काम हम लोग को ख़त्म हो गया है। बाईस तारीख से हम लोग आज करीब बीस पच्चीस दिन से बैठे हुए हैं।
अब परेशानी क्या है, माल नहीं उठाया जा?
और परेशानी है कि अपना खुद का खा रहा हूँ, माल नहीं उठ रहा है, बाबू हिसाब नहीं दे रहा है। बाबू का कहना है माल उठेगा फिर हिसाब देंगे। बीच में हम लोग गरीब बंदे मर रहे हैं।
कितना माल कितना माल पड़ा है यहाँ पे?
माल लमसम पूरे मंडी में चालीस से पैंतालीस हज़ार बोरिया,
आ गाड़ी नहीं आ रही आपके पास?
गाड़ी एक भी नहीं आ रही मेरे पास।
कितना टाइम हो गया?
पंद्रह बीस रोज से गाड़ी नहीं आ रहा, बस कोई कभी कभी एक गाड़ी आ जाता है, वो भी गाड़ी वाले आते हैं, कहता दो हज़ार रुपया दो फिर गाड़ी लोड करना।
आप क्या मांग करते हो?
मांग यही कर रहे हैं हम कि बोरी यहाँ से उठवाए और हम लोग को यहाँ से हम लोग यहाँ से चले जाएंगे, क्योंकि हम लोग यहाँ बैठ के खा रहे हैं। बीस तारीख तक हमारा टाइम है, बीस तारीख तक हम लोग बैठेंगे। बीस तारीख तक बोरी उठाएगा तो ठीक है, नहीं तो आग्रह करेंगे कि बाबूजी हम लोग के हिसाब दे और हम लोग चले जाएंगे।
क्या नाम है?
प्रदीप कुमार शर्मा, बिहार से आए हैं।
कहाँ से आए हो आप? अ, क्या समस्या आ रही है आपको?
समस्या यह है बाबूजी कि हम लोग को यहाँ बीस से पच्चीस रोज़ का मंडी होता है। यहाँ जो हम लोग कमाए हैं दो तीन महीने से सब बैठ के खा गए हैं और बोरी चकी नहीं जा रहा। सरकार से निवेदन है कि कृपया बोरी चके और हम लोग को यहाँ से हिसाब करके भेजाए। बाबू लोग बोलता है जब तक बोरी नहीं चका जाएगा हिसाब बोरी का नहीं होगा। अगला हम लोग गरीब बंदा है, सब यही खा जाएंगे बाबूजी, फिर बिहार क्या लेके जाएंगे। और आगे हम लोग को जीरी का लगाने का सीजन आ रहा है, वहाँ जाएंगे दो रुपया कमाएंगे, वो भी नहीं कमा पाते, यहाँ बैठ के खाते जा रहे हैं।
नहीं, फिर आपका ट्रेन का खर्चा भी कैसे निकलेगा?
ट्रेन का वो भी मुश्किल है बाबूजी, घर पे ना एक दो मंगाना पड़े पैसा, यहाँ कुछ नहीं बनने वाला है।
फिर क्या फ़ायदा है पंजाब आने का?
कोई यहाँ फायदा नहीं है पंजाब आने का। अगली बार मर गया गरीब यहाँ आके।
तो अब कितनी बोरी पेंडिंग पड़ी है यहाँ पर?
चा, चालीस चालीस से पैंतालीस।
ਸਰ, ਸ਼ੁਭ ਨਾਮ ਤੁਹਾਡਾ?
ਮੈਂ ਅਵਤਾਰ ਸਿੰਘ ਗੁਲਾਬ ਜੀ, ਬ੍ਰਾਂਚ ਇੰਚਾਰਜ ਮਾਰਕਫੈੱਡ ਲਹਿਰਾ ਗਾਗਾ।
ਸਰ, ਇੱਕ ਘੋੜੇ ਨਾਲ ਮੰਡੀ ਦਾ ਮਾਮਲਾ ਸਾਹਮਣੇ ਆਇਆ ਹੈ, ਤਾਂ ਉਸ ਦੇ ਨਾਲ ਨਾਲ ਪੰਜ- ਅਹ ਆਪਣੇ ਲਹਿਰੇ ਦੇ ਵਿੱਚ ਜਿਹੜੀਆਂ ਮੰਡੀਆਂ ਨੇ, ਕਿੰਨਾ ਕੁ ਜਿਹੜਾ ਲਿਫਟਿੰਗ ਹੈ ਜਿਹੜੀ ਪੈਂਡਿੰਗ ਪਈ ਹੈਗੀ?
ਜੀ। ਲਹਿਰੇ ਦੇ ਵਿੱਚ ਜੀ ਜਿਹੜੀਆਂ ਮੰਡੀਆਂ ਸਾਈਲੋ ਨਾਲ ਲਿੰਕ ਕੀਤੀਆਂ ਗਈਆਂ ਸੀ, ਉਹਨਾਂ ਦੇ ਵਿੱਚ ਲਿਫਟਿੰਗ ਪੈਂਡਿੰਗ ਆ। ਉਹਨਾਂ ਦੀ ਤਕਰੀਬਨ ਸਵਾ ਕੁ ਤਿੰਨ ਲੱਖ ਬੋਰੀ ਦੀ ਪਰਚੇਜ਼ ਸੀ, ਉਹਦੇ ਵਿੱਚੋਂ ਲਗਭਗ ਡੇਢ ਕੁ ਲੱਖ ਬੋਰੀ ਦੀ ਲਿਫਟਿੰਗ ਪੈਂਡਿੰਗ ਆ, ਕਿਉਂਕਿ ਉੱਥੇ ਬਹੁਤ ਜ਼ਿਆਦਾ ਮੰਡੀਆਂ ਲਿੰਕ ਕੀਤੀਆਂ ਹੋਈਆਂ ਨੇ ਵੱਖ-ਵੱਖ ਸੈਂਟਰਾਂ ਦੀਆਂ, ਤੇ ਉੱਥੇ ਤਕਰੀਬਨ ਪਚਵੰਜਾ ਸੱਠ ਹਜ਼ਾਰ ਬੋਰੀ ਰੋਜ਼ ਅਨਲੋਡ ਹੁੰਦੀ ਆ। ਉਹਦੇ ਕਰਕੇ ਟਰੱਕਾਂ ਦੀ ਲਾਈਨ ਲੱਗੀ ਆ। ਅਨਲੋਡਿੰਗ ਘੱਟ ਹੋਣ ਕਰਕੇ ਇਹ ਮੰਡੀਆਂ ਦੀ ਲਿਫਟਿੰਗ ਘੱਟ ਹੋ ਰਹੀ ਹੈ ਜੀ।
ਸਰ, ਘੋੜੇ ਨਾਪ ਦੀ ਜਿਹੜੀ ਸਮੱਸਿਆ ਵੱਡੀ ਆਈ ਆ, ਉਹਦੇ ਵਿੱਚ ਕਾਫੀ ਗੱਟਾ ਤੁਹਾਡਾ ਪੈਂਡਿੰਗ ਪਿਆ ਤੇ ਲੋਕਾਂ ਨੇ ਅੱਜ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਹੈ। ਸਮੱਸਿਆ ਜਿਹੜੀ ਹੈਗੀ ਆ ਮਜ਼ਦੂਰਾਂ ਨੂੰ ਆ ਰਹੀ ਹੈਗੀ ਆ, ਉਹ ਕਦੋਂ ਤੱਕ ਹੱਲ ਹੋਵੇਗੀ?
ਦੇਖੋ, ਘੋੜੇ ਨਾਮ ਮੰਡੀ ਦੇ ਵਿੱਚ ਇਹ ਆ ਵੀ ਅਸੀਂ ਤਾਂ ਟਰੱਕ ਯੂਨੀਅਨ ਤੋਂ ਰੋਜ਼ ਹੀ ਟਰੱਕ ਮੰਗਦੇ ਆ, ਪਰ ਉੱਥੇ ਸਾਈਲੋ ਦੇ ਵਿੱਚ ਜਿਹੜੀ ਅਨਲੋਡਿੰਗ ਲਿਮਟਿਡ ਹੋਣ ਕਰਕੇ ਮਤਲਬ ਅਵੇਲੇਬਿਲਟੀ ਆਫ ਟਰੱਕਸ ਘੱਟ ਆ। ਜਦੋਂ ਵੀ ਟਰੱਕ ਅਵੇਲੇਬਲ ਹੋਵੇ, ਜਲਦੀ ਤੋਂ ਜਲਦੀ ਇਹ ਚੱਕੀ ਜਾਊਗੀ। ਤੇ ਮੋਰ ਓਵਰ ਇਹ ਆ ਵੀ ਜਦੋਂ ਸਾਈਲੋ ਦੀ ਕੰਪਲੀਟ ਹੋ ਗਈ ਲਿਫਟਿੰਗ, ਉਸ ਤੋਂ ਬਾਅਦ ਫਿਰ ਇਹਨੂੰ ਅਸੀਂ ਆਪਦੇ ਗੋਦਾਮਾਂ ਦੇ ਵਿੱਚ ਲੈ ਲਾਂਗੇ।
ਸਰ, ਇੱਕ ਸਮੱਸਿਆ ਜਿਹੜੀ ਹੈਗੀ ਹੈ ਆੜ੍ਹਤੀਆਂ ਦੀ ਹੈ ਵੀ ਸ਼ੋਰਟੇਜ ਦਾ ਜਿਹੜਾ ਸਭ ਤੋਂ ਵੱਡਾ ਜਿਹੜਾ ਸਮੱਸਿਆ ਵੀ ਸਾਡੇ ਤੇ ਪਾਈ ਜਾਂਦੀ ਹੈ, ਜਦ ਕਿ ਜਿਹੜਾ ਅ, ਸਮੱਸਿਆ ਤਾਂ ਹੈਗੀ ਹੈ ਸੈਲੋ ਦੀ, ਮਾਲ ਨਹੀਂ ਚੱਕਿਆ ਜਾ ਰਿਹਾ, ਪਰ ਉਹ ਆੜ੍ਹਤੀਏ ਕਹਿੰਦੇ ਵੀ ਸਾਡੇ ਤੇ ਪਾਈ, ਉਹ 'ਤੇ ਕੀ ਕਰ?
ਜੀ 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 ਦੇਖੋ, ਇਹ ਜਿਹੜੀ ਸ਼ਾਰਟੇਜ ਦੀ ਸਮੱਸਿਆ, ਇਸ ਸੰਬੰਧੀ ਮੰਨ ਲਓ ਅਸੀਂ ਆਪਣੇ ਉੱਚ ਅਧਿਕਾਰੀਆਂ ਨੂੰ ਸੂਚਿਤ ਕੀਤਾ ਹੋਇਆ ਜੀ। ਇਹਦਾ ਫਿਰ ਜੋ ਵੀ ਮਤਲਬ ਸਟੇਟ ਲੈਵਲ ਤੇ ਹੱਲ ਹੋਊਗਾ ਸ਼ਾਰਟੇਜ ਦਾ, ਉਹਨਾਂ ਨੇ ਐਫ ਸੀ ਏ ਨਾਲ ਵੀ ਕਨਵੇ ਕੀਤਾ ਹੋਇਆ ਜੀ, ਉਹਨਾਂ ਨਾਲ ਵੀ ਮੈਟਰ ਡਿਸਕਸ ਹੋ ਰਿਹਾ, ਤੇ ਬਾਕੀ ਸਟੇਟ ਲੈਵਲ ਤੇ ਵੀ ਜਿਹੜਾ ਵੀ ਸੂਟੇਬਲ ਹੱਲ ਹੋਊਗਾ ਇਹਨਾਂ ਦਾ ਕੀਤਾ ਜਾਊਗਾ ਜੀ।